ਪਟੰਡਾ ਦਾ ਬੜਾ ਪੌਸ਼ ਇਲਾਕਾ ਹੈ ਡੀਸੀ ਆਫਿਸ ਦਾ ਇਲਾਕਾ ਆ ਬਹੁਤ ਵੱਡਾ ਚੌਰਾਹ ਹੈ ਚੌਰਾਹੇ ਦੇ ਸਾਹਮਣੇ ਆ ਬੜਾ ਮਸ਼ਹੂਰ ਜਲੇਬੀਆਂ ਵਾਲਾ ਬੰਦਾ ਹੈ ਜਿਹੜਾ ਸ਼ਾਇਦ ਕਈ ਦਹਾਕਿਆਂ ਤੋਂ ਜਲੇਬੀਆਂ ਬਣਾ ਕੇ ਵੇਚਦਾ ਹੈ ਪਰ ਹਰਾਮਜਾਦਗੀ ਦੀ ਹੱਦ ਵੇਖੋ ਟੂਨੇ ਦੇ ਵਿੱਚ ਐਡੀਆਂ ਖਤਰਨਾਕ ਚੀਜ਼ਾਂ ਆ ਤੁਸੀਂ ਵੇਖੋ ਗੁੱਲ ਮੇਖ ਮੈਂ ਟੂਨੇ ਨੂੰ ਵੇਖ ਰਿਹਾ ਆ ਗੁੱਲ ਮੇਖ ਵੇਖੋ ਆਲੇ ਮੇਰੇ ਪਤਾ ਨਹੀਂ ਕਿਹੜਾ ਇਹਨਾਂ ਦਾ ਟੂਨੇ ਵਾਲਾ ਮੇਰੇ ਤੇ ਚੜ ਜਾਣਾ ਕੀ ਕਰ ਲੈਣਾ ਸਰੋਂ ਦਾ ਤੇਲ ਆਟਾ ਮਾਂ ਲਿਪਸਟਿਕ ਆਈਲਾਈਨਰ ਕੋਟਵਾ ਸੁਰਖੀ ਬਿੰਦੀ ਦਾ ਸਮਾਨ ਮਹਿੰਦੀ ਕੰਗਾ ਪਤਾਸੇ ਜਿਹੜੀ ਸਭ ਤੋਂ ਵੱਧ ਹਰਾਮਜਾਦਗੀ ਕੀਤੀ ਹੈ ਨਾ ਤੁਸੀਂ ਵੇਖੋ 3 4 5 ਆ ਤੁਸੀਂ ਵੇਖੋ ਹਰਾਮਜਾਦਗੀ ਵੇਖੋ ਐਡੀਆਂ ਐਡੀਆਂ ਕਿੱਲਾਂ ਕਿਸੇ ਦਾ ਟਾਇਰ ਪਾੜ ਕੇ ਇਹ ਖਤਮ ਕਰ ਦੇਣਾ 3 ਤੇ 2 5 ਤੇ 1 6 ਸੱਤ ਕਿੱਲਾਂ ਨੇ ਕਿਸੇ ਹਰਾਮਜਾਦੇ ਨੇ ਸੁੱਟੀਆਂ ਨੇ ਕਿਸੇ ਦੇ ਟਾਇਰ 'ਚ ਵੜਨਗੀਆਂ ਹਾਦਸਾ ਵਾਪਰੇਗਾ ਆ ਸੋਹਾਗ ਦੀਆਂ ਚੂੜੀਆਂ ਕਾਲਾ ਕੱਪੜਾ ਇਹ ਸਭ ਪੁਜਾਰੀਵਾਦ ਦਾ ਬੇੜਾਗਰਕ ਹੁੰਦਾ ਹੈ ਫਿਰ ਕਹਿੰਦੇ ਧਰਮ ਨੂੰ ਨਿੰਦਦੇ ਹੋ ਏਡੀਆਂ ਏਡੀਆਂ ਕਿੱਲਾਂ ਜੇ ਕਿਸੇ ਦੇ ਟਾਇਰ 'ਚ ਵੜਨਗੀਆਂ ਤੇ ਕਿਸੇ ਦਾ ਕਵਾੜਾ ਕਰਨਗੀਆਂ ਹਾਦਸਾ ਵਾਪਰੇਗਾ ਪਰੇ ਕਿੱਲਾ ਮੈਂ ਪਹਿਲਾਂ ਨਹੀਂ ਸੀ ਕਦੇ ਵੇਖਿਆ ਮੇਖਾਂ ਮੇਖਾਂ ਵੀ ਨੇ ਵਿੱਚ ਬਰੀਕ ਛੋਟੀਆਂ ਮੇਖਾਂ ਵੀ ਸੁੱਟੀਆਂ ਹੋਈਆਂ ਨੇ ਸੂਈ ਛੁੱਟੀ ਹੋਈ ਹੈ ਇਹ ਹਰਾਮ ਜਾਦਗੀ ਨੇ ਧਰਮ ਦੇ ਨਾਂ ਤੇ ਹੋਰ ਕੀ ਹੈ ਤੁਸੀਂ ਆਹ ਵੇਖੋ ਆਹਾ ਪੇੜਾ ਆ ਹੁਣ ਜਿਹੜੀ ਗਊ ਮਾਤਾ ਹੈ ਉਹਨੂੰ ਵਿਚਾਰੀ ਨੂੰ ਕੀ ਪਤਾ ਆ ਮੈਂ ਤੁਹਾਨੂੰ ਦਿਖਾ ਰਖਿਆ ਕੰਧੂਈ ਸੂਈ ਆ ਤੁਸੀਂ ਵੇਖੋ ਕਿ ਐਡੇ ਪਾਪੀ ਹਰਾਮ ਜਾਦੇ ਲੋਕ ਨੇ ਮੈਨੂੰ ਕਹਿਣਾ ਪੈਂਦਾ ਆ ਕੰਧੂਈ ਸੂਈ